ਪੁਲਿਸ ਵੱਲੋਂ ਮਾਲਵਾ ਇਮੀਗ੍ਰੇਸ਼ਨ ਸੈਂਟਰ ਤੇ ਰੇਡ, ਇੱਕ ਵਿਅਕਤੀ ਕਾਬੂ, 2 ਦਿਨ ਦੇ ਪੁਲਿਸ ਰਿਮਾਂਡ ਤੇ। ਸ਼੍ਰੀ ਮੁਕਤਸਰ ਸਾਹਿਬ ਦੀ ਥਾਣਾ ਸਿਟੀ ਪੁਲਿਸ ਨੇ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਸ਼ਹਿਰ ਦੇ ਮਲੋਟ ਰੋਡ ਤੇ 30 ਫੁੱਟੀ ਰੋਡ ਸਥਿਤ ਮਾਲਵਾ ਇਮੀਗ੍ਰੇਸ਼ਨ ਸੈਂਟਰ ਤੇ ਬੀਤੀ ਦੇਰ ਸ਼ਾਮ ਰੇਡ ਕੀਤੀ। ਇਸ ਰੇਡ ਦੌਰਾਨ ਪੁਲਿਸ ਨੇ ਮੌਕੇ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਨੂੰ ਅੱਜ ਸਵੇਰੇ ਕਰੀਬ 11 ਵਜੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦੇ ਪੁਲਿਸ ਰਿਮਾਂਡ ਤੇ ਹਾਸਲ ਕਰ ਲਿਆ ਹੈ। ਥਾਣਾ ਸਿਟੀ ਇੰਚਾਰਜ ਜਸਕਰਨ ਸਿੰਘ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਮਾਲਵਾ ਇਮੀਗ੍ਰੇਸ਼ਨ ਸੈਂਟਰ ਵਿਖੇ ਪੜ੍ਹਾਈ ਦੇ ਜਾਅਲੀ ਦਸਤਾਵੇਜ਼, ਜਾਅਲੀ ਸਟੈਂਪ ਤਿਆਰ ਕਰਕੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਦੇ ਵੀਜ਼ੇ ਲਗਵਾਉਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਲੁੱਟੇ ਜਾ ਰਹੇ ਨੇ। ਜੇਕਰ ਪੁਲਿਸ ਵੱਲੋਂ ਰੇਡ ਕੀਤੀ ਜਾਂਦੀ ਹੈ ਤਾਂ ਜਾਅਲੀ ਤਿਆਰ ਕੀਤੇ ਪੜ੍ਹਾਈ ਦੇ ਦਸਤਾਵੇਜ਼ ਅਤੇ ਅਲੱਗ-ਅਲੱਗ ਸਰਕਾਰੀ ਦਫ਼ਤਰ, ਬੈਂਕ ਅਤੇ ਡਾਕਟਰਾਂ ਦੀਆਂ ਜਾਅਲੀ ਸਟੈਂਪ ਬਰਾਮਦ ਹੋ ਸਕਦੀਆਂ। ਥਾਣਾ ਮੁਖੀ ਅਨੁਸਾਰ ਪੁਲਿਸ ਨੇ ਰੇਡ ਕਰਕੇ ਮੌਕੇ ਤੇ ਜਸਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਭੁੱਲਰ ਕਲੋਨੀ ਗਲੀ ਨੰਬਰ 2 ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਅੱਜ ਮਾਣਯੋਗ ਅਦਾਲਤ ਵਿਖੇ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਉਸ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਦੇ ਦਿੱਤਾ ਗਿਆ ਹੈ।
ਸਰ, ਇੱਕ ਮਾਲਵਾ ਆਈਲੈਟਸ ਵਾਲਿਆਂ ਤੇ ਕੋਈ ਪੁਲਿਸ ਦੀ ਰੇਡ ਜਾਂ ਚੈਕਿੰਗ ਸੰਬੰਧੀ ਮਾਮਲਾ ਧਿਆਨ ਚ ਆਇਆ, ਕਿੱਥੋਂ ਕੁ ਤੱਕ ਪਹੁੰਚੀ ਇਹਦੇ ਚ ਕਾਰਵਾਈ, ਕੀ ਨਿਕਲਿਆ ਜੀ ਅੱਗੇ?
ਇਹ ਜੀ FIR number 172 under section 318, 338, 336, 340 BNS ਦਰਜ ਕੀਤੀ ਗਈ ਹੈ। ਇਹਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਲਵਾ ਆਈਲੈਟ ਸੈਂਟਰ ਦਾ ਮਾਲਕ ਜਾਅਲੀ ਮੋਹਰਾਂ ਵਗੈਰਾ ਦਾ ਇਸਤੇਮਾਲ ਕਰਦਾ, ਜਾਅਲੀ ਸਰਟੀਫਿਕੇਟਸ ਬਣਾਉਂਦਾ, ਜਿਸ ਨਾਲ ਉਹ ਫੈਬਰੀਕੇਟਡ ਫੋਰਜਡ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾਂ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ। ਤੋ ਇਸ ਕਰਕੇ ਰੇਡ ਕੀਤਾ ਗਿਆ, ਚੈਕਿੰਗ ਕੀਤੀ ਗਈ ਤੇ ਮੁਕੱਦਮਾ ਦਰਜ ਕੀਤਾ।
ਸਰ, ਇਹ ਪੁਰਾਣੀ ਧਾਰਾ ਕਿਹੜੀ ਦਾ ਜਿਹੜਾ ਮੁਕੱਦਮਾ ਹੈ?
ਜੇ ਆਈਪੀਸੀ ਦੀ ਗੱਲ ਕਰੀਏ ਤਾਂ 420, 465, 67, 68, 71।
ਸਰ, ਕੋਈ ਗ੍ਰਿਫਤਾਰੀ ਵਗੈਰਾ ਇਹਦੇ ਚ?
ਹਾਂਜੀ, ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ। ਉਹਦਾ ਨਾਮ ਹੈਗਾ ਜੀ Jaspreet Singh son of Mahinder Singh, resident of Bhullar colony, Shri Muktsar Sahib.
Court 'ਚ ਪੇਸ਼ ਹੋ ਗਿਆ ਜੀ?
ਹਾਂਜੀ, ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 2 ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ।
ਉਮੀਦ ਹੈ ਸਰ ਕੁਛ ਅੱਗੇ ਰਿਕਵਰੀ ਹੋਣ ਦੀ?
ਹਾਂਜੀ, ਰਿਮਾਂਡ ਦੇ ਵਿੱਚ ਡਿਊਰਿੰਗ ਦਾ ਇਨਵੈਸਟੀਗੇਸ਼ਨ ਅੱਗੇ ਰਿਕਵਰੀ ਵਗੈਰਾ।